ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਸਕੂਲ ਹੈ, ਬੜਾ ਪੁਰਾਣਾ ਸਕੂਲ ਹੈ ਸਾਡਾ। ਔਰ ਮੈਂ ਜਦੋਂ ਐਮਐਲਏ ਬਣਿਆ ਸੀ, ਬਤੌਰ ਮੈਂ ਇੱਥੇ ਪਹੁੰਚਿਆ ਸੀ ਤੇ ਸਾਡੇ ਟੀਚਰ ਸਾਹਿਬਾਨਾਂ, ਪ੍ਰਿੰਸੀਪਲ ਸਾਹਿਬਾਨਾਂ ਦੀਆਂ ਡਿਮਾਂਡਾਂ ਸੀ ਤੇ ਮੈਂ ਉਦੋਂ ਉਹਨਾਂ ਨਾਲ ਵਾਅਦਾ ਕਰਕੇ ਗਿਆ ਸੀ ਵੀ ਤੁਸੀਂ ਆਪਣੀਆਂ ਪ੍ਰਪੋਜ਼ਲਾਂ ਜਿਹੜੀਆਂ ਸਾਨੂੰ ਭੇਜੋ, ਆਪਾਂ ਉਹਨੂੰ ਕਵਰ ਕਰਦੇ ਹਾਂ। ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਮਹਿਸੂਸ ਹੁੰਦਾ ਸੀ ਵੀ ਜਿਸ ਤਰ੍ਹਾਂ ਪੁਰਾਣੀਆਂ ਸਰਕਾਰਾਂ ਦੇ ਲੀਡਰ ਕਹਿ ਕੁ ਜਾਂਦੇ ਸੀ, ਬਾਅਦ 'ਚ ਗੱਲਬਾਤ ਤੇ ਹੁੰਦੀ ਕੋਈ ਨਹੀਂ ਸੀ। ਜਦੋਂ ਇਹਨਾਂ ਨੇ ਪ੍ਰਪੋਜ਼ਲਾਂ ਭੇਜੀਆਂ ਤੇ ਪੈਸਾ ਇਹਨਾਂ ਨੂੰ ਜਦੋਂ ਆਇਆ ਤੇ ਅੱਜ ਪੈਸਾ ਦੇਣ ਤੋਂ ਬਾਅਦ, ਰੂਮ ਬਣਨ ਤੋਂ ਬਾਅਦ, ਸਾਰੇ ਤਿਆਰ ਹੋਣ ਤੋਂ ਬਾਅਦ ਅੱਜ ਉਦਘਾਟਨ ਕੀਤਾ। ਤੇ ਮੈਂ ਅੱਗੇ ਕਹਿ ਰਿਹਾ ਸੀ, ਮੈਂ ਕਿਹਾ ਹੁਣ ਹੋ ਗਿਆ ਯਕੀਨ ਕਿ ਨਹੀਂ? ਸੋ ਕਹਿਣ ਦਾ ਭਾਵ ਸਾਡਾ ਮੇਨ ਮੋਟਿਵ ਬੱਚਿਆਂ ਦੀ ਪੜ੍ਹਾਈ, ਇਹਨਾਂ ਦੇ ਸਕੂਲ, ਇਹਨਾਂ ਨੂੰ ਵਧੀਆ ਤੇ ਬਿਹਤਰੀਨ ਬਣਾਉਣਾ। ਤੁਸੀਂ ਦੇਖ ਰਹੇ ਹੋਵੋਗੇ, ਤੁਸੀਂ ਵੀ, ਮੈਂ ਦੇਖ ਰਿਹਾ ਸੀ ਵੀ ਜਿੱਥੇ ਵੀ ਮੈਂ ਜਾਂਦਾ ਤੁਸੀਂ ਉੱਥੇ ਪਹੁੰਚ ਰਹੇ ਹੋ, ਕਿਉਂਕਿ ਇੰਨਾ ਪਹਿਲਾਂ ਸਕੂਲਾਂ ਵੱਲ ਧਿਆਨ ਨਹੀਂ ਸੀ ਕਿਸੇ ਨੇ ਵੀ ਦਿੱਤਾ।
ਜੀ, ਜੀ।
ਸੋ ਕਹਿਣ ਦਾ ਭਾਵ ਪੰਜਾਬ ਨੂੰ ਤਰੱਕੀ 'ਚ ਜੇ ਲੈ ਕੇ ਜਾਵਾਂਗੇ ਤੇ ਬੱਚੇ ਸਾਡੇ ਪੜ੍ਹ ਲਿਖ ਜਾਣਗੇ, ਅਗਾਂਹ ਵਧਣਗੇ ਤੇ ਤਾਂ ਹੀ ਤਰੱਕੀ 'ਚ ਜਾਵਾਂਗੇ। ਸੋ ਸਾਡਾ ਬਿਲਕੁਲ ਫੋਕਸ ਆ। ਅੱਜ ਹੁਣ ਸਾਰੇ ਏਰੀਏ ਦੇ ਵਿੱਚ ਪਤਾ ਲੱਗ ਗਿਆ ਵੀ ਮੈਂ ਕਿੱਥੇ ਆਇਆ, ਮੈਂ ਸਰਕਾਰੀ ਸਕੂਲ 'ਚ ਆਇਆ। ਕਿਉਂ ਆਇਆ? ਕਿਉਂਕਿ ਇਹਨਾਂ ਸਕੂਲਾਂ ਦੇ ਵਿੱਚ ਲੀਡਰ ਪਹਿਲਾਂ ਸਿਰਫ ਤੇ ਸਿਰਫ ਵੋਟਾਂ ਲਾਗੇ ਆਉਂਦੇ ਹੁੰਦੇ ਸੀ ਬੂਥ ਚੈੱਕ ਕਰਨ ਲਈ, ਪਰ ਹੁਣ ਇੱਕ ਸਿਆਸਤ ਕਹਿੰਦੇ ਸੀ ਨਾ ਬਦਲਾਅ ਆਊਗਾ, ਇਹ ਬਦਲਾਅ ਆ। ਅੱਜ ਸਰਕਾਰੀ ਸਕੂਲਾਂ 'ਚ ਇਸ ਕਰਕੇ ਆ ਰਹੇ ਆ ਵੀ ਜਿਹੜੇ ਵੀ ਇਹਨਾਂ ਦੇ ਕੰਮ ਨੇ ਹੁਣ ਤੱਕ, ਜਿਹੜੇ ਕੋਈ ਪੈਂਡਿੰਗ ਵੀ ਨੇ, ਸਾਨੂੰ ਦੱਸਣ। ਸਾਡੇ ਕੋਲ ਕਰੋੜਾਂ ਰੁਪਈਆ ਬਜਟ ਆ ਬੱਚਿਆਂ ਦੀ ਆਪਾਂ ਪੜ੍ਹਾਈ ਵਾਸਤੇ, ਸਟੱਡੀ ਵਾਸਤੇ ਰੱਖਿਆ, ਆਪਾਂ ਉਹ ਵੀ ਪੂਰਾ ਕਰਾਂਗੇ। ਉਹ ਇੱਕ ਤਰਫਾ ਮੈਚ ਹੈ ਜੀ, ਆਮ ਆਦਮੀ ਪਾਰਟੀ, ਅੱਜ ਹੀ ਨੋਟ ਕਰ ਲਓ, ਆਪਾਂ ਬੜੀ ਵੱਡੀ ਲੀਡ ਨਾਲ ਜਿੱਤ ਕੇ ਉੱਥੋਂ ਬਾਹਰ ਨਿਕਲਾਂਗੇ। ਮੈਂ ਉਸ ਸ਼ਖਸ ਨੂੰ ਮਿਲਿਆ, ਆਪਣੇ ਕੈਂਡੀਡੇਟ ਸਾਡੇ ਸੰਜੀਵ ਅਰੋੜਾ ਜੀ, ਉਹ ਬੰਦੇ ਕੋਲ ਨਾ ਤੇ ਪੈਸੇ ਦੀ ਕੋਈ ਕਮੀ, ਨਾ ਉਸ ਬੰਦੇ ਨੂੰ ਲੋਕਾਂ ਦੇ ਮਾਣ ਸਤਿਕਾਰ ਵੱਲੋਂ ਕਮੀ, ਬਸ ਉਹਦੇ ਦਿਲ ਦੇ ਵਿੱਚ ਇੱਕ ਜਜ਼ਬਾ ਹੈ। ਬੜੇ ਸਤਿਕਾਰਯੋਗ ਨੇ ਸਾਡੇ, ਉਹਨਾਂ ਦਾ ਜਜ਼ਬਾ ਇਹੋ ਹੀ ਹੈ ਵੀ ਮੈਂ ਆਪਣੇ ਲੁਧਿਆਣੇ ਲਈ ਕੁਛ ਨਾ ਕੁਛ ਕਰ ਜਾਵਾਂ। ਔਰ ਜਿਹੜੇ ਬੰਦੇ ਕਾਮਯਾਬ ਉਹੀ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਜਜ਼ਬਾ ਤੇ ਜਨੂੰਨ ਹੁੰਦਾ ਹੈ, ਉਹ ਜਜ਼ਬੇ ਨੂੰ ਲੈ ਕੇ ਅੱਗੇ ਜਾ ਰਹੇ ਨੇ। ਔਰ ਮੈਂ ਰਿਣੀ ਹਾਂ, ਸਾਨੂੰ ਐਸੇ ਹੀ ਲੀਡਰਾਂ ਦੀ ਲੋੜ ਆ ਜਿਹੜਾ ਕੁਝ ਕਰਨਾ ਚਾਹੁੰਦੇ ਹੋਣ, ਕਿਉਂਕਿ ਪੁਰਾਣੇ ਤੇ ਜਿਹੜੇ ਤੁਸੀਂ ਵੇਖੇ ਵੀ ਬੰਦ ਕਮਰਿਆਂ 'ਚ, ਏਸੀ ਦੇ ਕਮਰਿਆਂ 'ਚ ਬੈਠ ਕੇ ਵੀ ਉਹ ਸਿਆਸਤਾਂ ਕਰਦੇ ਸੀ, ਪਰ ਹਾਂ, ਇਹ ਫਸਟ ਟਾਈਮ ਹੋਇਆ ਜਿਹੜਾ ਲੋਕਾਂ ਦੇ ਗਰਾਊਂਡ ਲੈਵਲ ਤੇ ਆਪਾਂ ਜਾ ਰਹੇ ਹਾਂ। ਔਰ ਮੈਂ ਰਿਣੀ ਹਾਂ, ਇਸ ਬਟਾਲੇ ਦੇ ਵਿੱਚ ਇਸ ਸਕੂਲ ਨੂੰ ਹੁਣ ਤੱਕ ਆਪਾਂ 49,25,000 ਰੁਪਇਆ ਜਿਹੜਾ ਦੇ ਚੁੱਕੇ ਹਾਂ, ਔਰ ਜਿੱਥੇ ਵੀ ਜ਼ਰੂਰਤ ਹੈ ਸਾਨੂੰ, ਆਪਾਂ ਉਹ ਵੀ ਉਹਨੂੰ ਕਵਰ ਕਰਾਂਗੇ।